ਇਸ ਜੱਗ ਉੱਤੇ ਆਇਆ ਸੱਜਣਾ, ਇਸ ਜੱਗ ਉੱਤੇ ਆਇਆ ਸੱਜਣਾ, ਮਹਿੰਗੀ ਗੱਡੀ ਮਹਿੰਗੇ ਕੱਪੜੇ, ਮਹਿੰਗੀ ਗੱਡੀ ਮਹਿੰਗੇ ਕੱਪੜੇ, ਚੰਗਾ ਖਾਣਾ ਚੰਗਾ ਰਹਿਣਾ। ਧੀਆਂ ਪੁੱਤਰ ਸੱਜਣ ਬੇਲੀ, ਧੀਆਂ ਪੁੱਤਰ ਸੱਜਣ ਬੇਲੀ, ਨਹੀਂ ਸਾਥ ਨਿਭਾਉਣਾ ਸੱਜਣਾ। ਇਸ ਜੱਗ ਉੱਤੇ ਆਇਆ ਸੱਜਣਾ, ਇਸ ਜੱਗ ਉੱਤੇ ਆਇਆ, ਰੱਬ ਨੇ ਸਾਥ ਨਿਭਾਉਣਾ ਸੱਜਣਾ। ਮਾਰੇ ਠੱਗੀ, ਮਾਰੇ ਠੱਗੀ ਪੈਸੇ ਜੋੜੇ, ਲੁੱਟਾਂ ਖੋਹਾਂ ਝੂਠ ਤੂੰ ਬੋਲੇ। ਬਚਪਨ ਗਿਆ ਜਵਾਨੀ ਆ ਗਈ, ਗਈ ਜਵਾਨੀ ਆਇਆ ਬੁਢਾਪਾ, ਐਵੇਂ ਵਕਤ ਗਵਾਇਆ ਸੱਜਣਾ। ਇਸ ਜੱਗ ਉੱਤੇ ਆਇਆ ਸੱਜਣਾ, ਐਵੇਂ ਵਕਤ ਗਵਾਇਆ ਸੱਜਣਾ, ਇਸ ਜੱਗ ਉੱਤੇ ਆਇਆ ਸੱਜਣਾ। ਕਹਿੰਦਾ ਵਿੱਚ ਬੁਢਾਪੇ ਕਹਿੰਦਾ ਜਪਣਾ, ਵਿੱਚ ਬੁਢਾਪੇ ਕਹਿੰਦਾ ਜਪਣਾ, ਉਹ ਫੇਰ ਵੀ ਵਕਤ ਗਵਾਇਆ ਸੱਜਣਾ, ਫੇਰ ਵੀ ਵਕਤ ਗਵਾਇਆ ਸੱਜਣਾ। ਇਸ ਜੱਗ ਉੱਤੇ ਆਇਆ ਸੱਜਣਾ, ਐਵੇਂ ਵਕਤ ਗਵਾਇਆ ਸੱਜਣਾ। ਕਹਿੰਦਾ ਸੇਵਾ ਕਰ ਲੈ, ਸੇਵਾ ਕਰ ਲੈ, ਨਾਮ ਤੂੰ ਜਪ ਲੈ, ਸੇਵਾ ਕਰ ਲੈ, ਨਾਮ ਤੂੰ ਜਪ ਲੈ, ਛੱਡ ਦੇ ਮੇਰੀ ਮੇਰੀ ਕਰਨੀ, ਸਦਾ ਨਹੀਂ ਬੈਠਾ ਰਹਿਣਾ ਸੱਜਣਾ। ਇਸ ਜੱਗ ਉੱਤੇ ਆਇਆ ਸੱਜਣਾ, ਐਵੇਂ ਵਕਤ ਗਵਾਇਆ ਸੱਜਣਾ। ਰੁੱਖੀ ਸੁੱਕੀ ਖਾ ਕੇ ਸੱਜਣਾ, ਰੁੱਖੀ ਸੁੱਕੀ ਖਾ ਕੇ ਸੱਜਣਾ, ਫਿਰ ਪਾਣੀ ਦਾ ਘੁੱਟ ਪੀ ਲੈ ਸੱਜਣਾ, ਫਿਰ ਪਾਣੀ ਦਾ ਘੁੱਟ ਪੀ ਲੈ ਸੱਜਣਾ। ਇਸ ਜੱਗ ਉੱਤੇ ਆਇਆ ਸੱਜਣਾ, ਐਵੇਂ ਵਕਤ ਗਵਾਇਆ ਸੱਜਣਾ, ਐਵੇਂ ਵਕਤ ਗਵਾਇਆ ਸੱਜਣਾ। ਮੇਰੇ ਪਿਆਰੇ ਸਰੋਤਿਓ, ਅਗਰ ਮੇਰੀ ਵੀਡੀਓ ਆਪ ਨੂੰ ਵਧੀਆ ਲੱਗੀ, ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।